ਉਹ ਕੈਪਟਨ ਸਾਹਿਬ ਦੀ ਬੇਟੀ ਕਹਿੰਦੇ ਜੀ ਉਹਨੂੰ ਲਾਂਚ ਕਰਨਾ ਹੈ ਜਿਹਦਾ ਲਾਂਚ ਕਰਦੇ ਆਏ ਵੀ ਰਾਜਨੀਤੀ ਚ ਲਾਂਚ ਕਰਨਾ ਹੈ ਜਿਵੇਂ ਸ੍ਰੀ ਹਰਿ ਕੋਟਾ ਤੋਂ ਕੁੜਾ ਕਰ ਲਾਂਚ ਕਰਦੇ ਆ ਨਾ ਲਾਂਚ ਕਰਨਾ ਮੈਂ ਵੀ ਸੁਣ ਲਾ ਗਿਆ ਮੈਂ ਕਿਹਾ ਦੇਖਦੇ ਆ ਭਾਈ ਕਿਹਸੀ ਲਾਂਚਿੰਗ ਹੈ ਉਹਨੇ ਹੁਣ ਆ ਗਏ ਉਹ ਭਾਜਪਾ ਦੇ ਕਾਫੀ ਵੱਡੇ ਵੱਡੇ ਲੀਡਰ ਆ ਗਏ ਦਿੱਲੀ ਤੋਂ ਉਹਨੇ ਬੋਲਣਾ ਸੀਗਾ ਵੀ ਮੇਰੇ ਡੈਡੀ ਨੇ 144 ਕਰੋੜ ਰੁਪਇਆ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਖਰਚ ਆ ਆ ਬੋਲਣਾ ਸੀ ਉਹ ਕਹਿੰਦੀ ਮੇਰੇ ਡੈਡ ਨੇ 144 ਕਰੋੜ ਰੁਪਏ ਬਿਊਟੀਫਿਕੇਸ਼ਨ ਤੇ ਖਰਚੇ ਮੈਨੂੰ ਪਤਾ ਲੱਗਿਆ ਮੈਨੂੰ 100 ਤਾਂ ਕਹਿਣਾ ਹੁੰਦਾ 44 ਨਹੀਂ ਕਹਿਣਾ ਹੁੰਦਾ ਇਹਨੂੰ ਉਹ ਤਾਂ ਸਿੱਖਣ ਕੋਈ ਗਿਣਤੀ ਵੀ 100 ਤੋਂ ਉੱਥਾ ਸ਼ੁਰੂ ਹੁੰਦੀ ਐ ਇਹਨਾਂ ਨੂੰ ਕੀ ਪਤਾ ਥੱਲੇ 99 98 ਵੀ ਹੁੰਦੇ ਐ ਕੋਰੇ ਨੇ ਕੋਰੇ ਨੇ ਸ਼ੁਕਰ ਆ ਪ੍ਰਮਾਤਮਾ ਦਾ ਛੇਤੀ ਖੜਾ ਛੁੱਟ ਗਿਆ ਭੱਲਾ ਹੋਇਆ ਲੜ ਨੇੜਿਓਂ ਛੁੱਟਿਆ ਉਮਰ ਨਾ ਬੀਤੀ ਸਾਰੀ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ ਜਿਨ੍ਹਾਂ ਨੇ ਜਿਨ੍ਹਾਂ ਨੇ ਕਦਰ ਹੀ ਨਹੀਂ ਪਾਈ ਪੰਜਾਬ ਦੀ ਜਿਨ੍ਹਾਂ ਨੇ ਤੁਹਾਡੇ ਵਰਗੇ ਜਿਨ੍ਹਾਂ ਨੇ ਤੁਹਾਡੇ ਵਰਗੇ ਹੀਰੇ ਜਿਹੜੇ ਮਜ਼ਦੂਰ ਕਰਦੇ ਉੱਥੇ ਉਹਨਾਂ ਮੁਲਕਾਂ ਜਾ ਕੇ ਟੈਕਸ ਦਿੰਨੇ ਹੋ 20-20 ਘੰਟੇ ਨੇ ਸ਼ਿਫਟਾਂ ਲਾ ਕੇ ਕਾਮਯਾਬੀਆਂ ਹੋਈਆਂ ਮੈਂ ਤਾਂ ਜੋ ਜਾਨਣਾ ਪੂਰੀ ਦੁਨੀਆ ਜਾਨਣਾ ਜਦੋਂ ਮੈਂ ਕੋਈ ਇੰਡਸਟਰੀ ਇੰਡਸਟਰੀ ਵਾਲੇ ਜਾਂ ਕੋਈ ਅੰਬੈਸਡਰ ਮੈਨ ਉਹਨਾਂ ਕਹਿੰਦਾ ਪੰਜਾਬੀ ਹਜ਼ਾਰ ਗਲੋਬਲ ਸਿਟੀਜ਼ਨ ਸਾਰੀ ਦੁਨੀਆ ਚ ਪਾਇਜਾਨੇ ਆਂ ਅਸੀਂ ਜਿਹੜੇ ਮੁਲਕ ਚ ਗਲਤੀ ਨਾਲ ਵੀ ਪਹੁੰਚ ਜੀ ਉੱਥੇ ਵੀ ਕਾਮਯਾਬ ਹੋ ਜਾਂਦੇ ਆਂ ਕੋਈ ਗੱਲ ਤਾਂ ਕਿਦੋਂ ਦੀ ਹੋਰ ਹੋਈ ਸੀ ਚਾਹੇ ਇੱਥੇ ਲਾਗੇ ਇੱਥੇ ਕਾਮਯਾਬ ਹੋ ਜਾਂਦੇ ਆਂ ਇਸ ਗੱਲ ਲਈ ਤਾਂ ਆਪਦੇ ਆਪ ਲਈ ਤਾੜੀਆਂ ਬਣਦੀਆਂ ਤੁਹਾਡੀਆਂ ਪੰਜਾਬੀ ਤੁਹਾਨੂੰ ਕਦੇ ਭੀਖ ਮੰਗਦਾ ਨਹੀਂ ਮਿਲੂਗਾ ਪੰਜਾਬੀ ਕਦੇ ਭੁੱਖਾ ਮਰਦਾ ਨਹੀਂ ਮਿਲੂਗਾ اسی کر کے پنجابی جانے جانے ہاں نراشتہ آگی سی گورمنٹ کر کے بائی مینے ہو گئے جی لگ بھگ سرکار بنی کدے تبھی میرے منہ تھوڑی بھی خزانہ خالی ہے خزانے بہت پیسہ ہے جی روز تو نوکری دے کے آنا پرسو پانچ سو اٹھارہ نوکری دیتی ہیں کلو پھر دینی جا کے چنڈی ہون تک چالیس ہیار نوکری دیتی ہیں جی سرکاری ਕੋਈ ਪਟਵਾਰੀ ਬਣ ਗਿਆ ਕੋਈ ਸਬ ਇੰਸਪੈਕਟਰ ਬਣ ਗਿਆ ਕੋਈ ਐਸ ਡੀਓ ਲੱਗ ਗਿਆ ਕੋਈ ਕਲਰਕ ਚ ਆ ਗਏ ਜਿੱਥੇ ਜਿੱਥੇ ਮੈਰਿਟ ਹੈ ਉੱਥੇ ਉੱਥੇ ਦੇਈ ਜਾਂਦੇ ਨੌਕਰੀਆਂ ਤੇ ਹੁਣ ਕਿੱਥੋਂ ਪੈਸੇ ਆ ਗਏ ਸਾਡੇ ਕੋਲੇ ਅੱਜ ਕਿਹੜਾ ਕੋਈ ਨੋਟ ਸ਼ੈਪਨ ਦੀ ਮਸ਼ੀਨ ਲਾ ਲਈ ਉਹੀ ਉਹ ਹੀ ਖਜ਼ਾਨਾ ਹੈ ਲੀਕੇਜ ਰੋਕਤੀ ਲੀਕੇਜ ਜਿਹੜੀ ਲੀਕੇਜ ਹੁੰਦੀ ਸੀ ਨਾ ਇੱਧਰੋਂ ਲਾਂਗੇ ਇੱਧਰੋਂ ਲਾਂਗੇ ਉਹ ਸਾਰੇ ਰੋਕ ਕੇ ਸਿੱਧਾ ਖਜ਼ਾਨੇ 'ਚ ਖਜ਼ਾਨੇ ਦਾ ਮੂੰਹ ਸਿੱਧਾ ਪਬਲਿਕ ਵੱਲ ਆ ਕੀਤਾ ਹੋਰ ਕੁਝ ਨਹੀਂ ਕੀਤਾ ਇਟਸ ਨਾਟ ਇਟ ਕੋਈ کوئی راکٹ سائنس نہیں ہے گی امانداری ایمانداری چاہیے بس نیت صاف چاہیے بس اور چاہی چاہیے بس آنے کام ہو گیا سارا کچھ تو دو پہلے آنا جڑا سی میرا بھی پردان رہا وہاں پت نے کہتے کہے ہی نہیں بھی خزانے کچھ ہے گا خزانہ ہے جی خالی کھا میں کہ جا ہی خالی پھر خجانہ کو کہنے انہوں پیپا کہو نیت صاف نہیں سی نہ کچھ کرن دا ارادہ سی ਪੰਜਾਬ ਨੂੰ ਲਟਾਈ ਗਏ ਨੇ ਅਸੀਂ ਇੱਕ ਇੱਕ ਰੁਪਈਆ ਵੀ ਬਚਾਉਨੇ ਆ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ ਜਿਹੜਾ ਕੋਇਨਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦਿਆ ਸਰਕਾਰ ਨੇ ਉਲਟੀ ਗੰਗਾ ਵਹਿ ਗਈ ਆਮ ਤੌਰ ਤੇ ਸਰਕਾਰਾਂ ਹੁੰਦੀਆਂ ਨੇ ਸਰਕਾਰੀ ਅਦਾਰਿਆਂ ਨੂੰ ਸਰਕਾਰੀ ਇੰਸਟੀਚਿਊਸ਼ਨਜ਼ ਨੂੰ ਘਾਟੇ 'ਚ ਦਿਖਾ ਕੇ ਆਪਣੇ ਦੋਸਤਾਂ ਨੂੰ ਵੇਚ ਦਿੰਦੀਆਂ ਨੇ ਅਸੀਂ ਉਲਟਾ ਕੀਤਾ ਅਸੀਂ ਪ੍ਰਾਈਵੇਟ ਘਾਟੇ ਵਾਲਾ ਜਿਹੜਾ ਚੱਲਦਾ ਉਹਨੂੰ ਚੱਲਦਾ ਨਹੀਂ ਸੀ ਇਹ ਸਰਕਾਰ ਨੇ ਖਰੀਦਿਆ ਸ੍ਰੀ ਗੁਰੂ ਅਮਰਦਾਸ ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਕੋਲ ਵਾਲ ਸਾਹਿਬ ਉਹਦੇ ਚ ਵੀ ਪੈਸੇ ਬਚਾਏ ਨੇ ਅਸੀਂ 1080 ਕਰੋੜ ਦਾ ਖਰੀਦਿਆ ਸਿਰਫ 540 ਮੈਗਾਵਾਟ ਦੋ ਦੋ ਰੁਪਏ ਪਰ ਮੈਗਾਵਾਟ ਕਾਸਟ ਹੈ ਜੇ ਅੱਜ ਲਾਉਣਾ ਹੋਵੇ ਪਹਿਲੀ ਗੱਲ ਤਾਂ ਚੱਲੂ 4 ਸਾਲ ਨੂੰ ਜੇ ਉਸੇ ਕੈਪੈਸਿਟੀ ਦਾ ਅੱਜ ਲਾਉਣਾ ਹੋਵੇ 8 ਲੱਖ 8 ਕਰੋੜ 8 ਕਰੋੜ 35 ਲੱਖ ਰੁਪਇਆ ਪਰ ਯੂਨਿਟ ਪੈਂਦਾ ਜੀ ਜਾਨਕਿ 5500 ਕਰੋੜ ਦਾ ਪਊਗਾ ਜਿਹੜਾ ਆਪਾਂ 1000 ਕਰੋੜ ਚ ਖਰੀਦ ਲਿਆ ਕੋਲਾ ਆਪਣੇ ਕੋਲੇ ਆਪਣਾ ਮਾਈਨ ਆਪਾਂ ਨੇ ਝਾਰਖੰਡ ਵਾਲੀ ਚਲਾ ਲਈ ਸਾਡੇ ਕੋਲ ਤਾਂ ਕੋਲੇ ਦੀ ਘਾਟ ਹੀ ਕੋਈ ਨਹੀਂ ਸਾਡੇ ਕੋਲੇ ਹੁਣ ਤਿੰਨ ਹੋ ਗਏ ਦੋ ਰਹਿ ਗਏ ਪ੍ਰਾਈਵੇਟ ਉਹਨਾਂ ਨੂੰ ਵੀ ਕਹਤਾ ਜਦ ਤੇ ਮੂਡ ਹੋਵੇ ਆ ਜਿਓ ਸਾਡੇ ਕੋਲ ਕੋਈ ਪੈਸੇ ਦੀ ਘਾਟ ਨਹੀਂ ਨਾ ਬਿਜਲੀ ਬੋਰਡ ਕੋਲ ਪੈਸੇ ਦੀ ਘਾਟ ਆ ਸੀ ਇਹ ਨੀਤੀਆਂ ਨੇ ਜੀ ਜੇ ਨੀਤੀਆਂ ਬਣਾ ਲਓਗੇ ਤਾਂ ਇਹੀ ਪੰਜਾਬ ਸੋਨੇ ਦੀ ਚਿੜੀ ਹੈ ਜੇ ਹੱਥ ਚ ਗਲੇਲਾ ਲੈ ਕੇ ਤਰੋਂਗੇ ਫਿਰ ਕਹਿੰਦੇ ਚਿੜੀ ਬਚੂਗੀ ਉੱਥੇ ਹੱਥ 'ਚ ਗਲੇਲਾ ਜਦੋਂ ਆਪਦਾ ਹੀ ਆਪਦਾ ਆਪਦਾ ਹੀ ਆਪਦਾ ਮਤਲਬ ਮੈਂ ਹੈਰਾਨ ਐ ਇਸ ਗੱਲ ਤੋਂ ਜਦੋਂ ਮੇ ਕੋਈ ਫੈਲਾ ਹੁੰਦੀਆਂ ਨੇ ਨਾ ਕਈ ਵਾਰੀ ਤਾਂ ਮੇਰਾ ਰੋਣਾ ਆ ਜਾਂਦਾ ਜਿਵੇਂ ਯਾਰ ਖੂਨ ਨਾਲ ਲਿਖਿਆ ਹੋਣ ਪੰਜਾਬੀਆਂ ਦੇ ਖੂਨ ਨਾਲ ਕੋਈ ਤਾਂ ਕੰਮ ਐਜਾ ਕਰਤਾ ਹੋਵੇ ਜਿਹਦੀ ਮੈਂ ਵੀ ਸ਼ਾਬਾਸ਼ ਦੇਵਾਂ ਵੀ ਹਾਂ ਕੰਮ ਵਧੀਆ ਕੀਤਾ ਸਾਰੀਆਂ ਫੈਲਾ ਰਿਵਰਸ ਕਰਨੀਆਂ ਪੈ ਰਹੀਆਂ ਨੇ ਕੈਨਸਲ ਕਰਨਾ ਪੈ ਰਿਹਾ ਗੋਆ ਦੇ ਵਿੱਚ ਸਭ ਤੋਂ ਮਹਿੰਗੀ ਸਾਊਥ ਗੋਆ ਦੇ ਇੱਕ ਵਿੱਚ ਹੈ ਪੰਜਾਬ ਦੇ 8.92 ਏਕੜ ਜਾਨਕਿ ਲਗਭਗ 9 ਏਕੜ ਜ਼ਮੀਨ ਪੰਜਾਬ ਦੀ ਹੈ ਕਿਸੇ ਵੀ ਹੋਟਲ ਕੋਲੇ ਗੋਆ ਦੇ ਵਿੱਚ ਇੰਨੀ ਜ਼ਮੀਨ ਹੈ ਨਹੀਂ ਕਿੰਨੇ ਚ ਦੇ ਰੱਖੀ ਸੀ 13 ਲੱਖ ਰੁਪਏ ਸਾਲ ਦਾ ਦੱਸੋ ਅਸੀਂ ਇਹ ਕੈਨਸਲ ਕੀਤਾ ਕੈਨਸਲ ਕਰਕੇ ਹੁਣ ਹਾਇਤ ਵਾਲਿਆਂ ਨਾਲ ਸਾਰਾ ਗੱਲ ਚੱਲਦੀ ਹੈ ਉੱਥੇ ਗੋਆ ਦੇ ਵਿੱਚ ਆਪਣਾ ਪੰਜਾਬ ਦਾ ਹੋਟਲ ਬਣੂਗਾ ਪੈਸੇ ਦਿਓ ਸਾਨੂੰ ਇੰਨੇ ਮਹੀਨੇ ਦੇ ਪੈਸੇ ਦਿਓ ਇੰਨੇ ਪਰਸੈਂਟ ਵਿਚ ਐਵਰ ਹਾਇਰ ਅਸੀਂ ਪੀਟੀਵੀ ਮੋਰਚ ਬਣਾਵਾਂਗੇ ਮਸੂਰੀ ਪਈ ਹੈ ਜ਼ਮੀਨ ਕਲਕੱਤੇ ਦੇ ਵਿੱਚ ਮਿਲਕ ਫੜਦਾ ਦਫ਼ਤਰ ਹੈ ਬੰਦ ਪਿਆ ਖੰਡਰ ਬਣਿਆ ਪਿਆ ਸੀ ਦੱਸੋ ਕੀ ਕਰੀਏ ਨਾਲ ਕੋਈ ਧਿਆਨ ਨਹੀਂ ਦਿੱਤਾ ਆਵਦਾ ਧਿਆਨ ਦਿੱਤਾ ਬਾਲਾ ਸਾਨੂੰ ਨਹਿਰ ਕੱਢ ਲਓ ਉਧਰ ਨੂੰ ਕੱਢ ਲਓ ਆ ਨਹਿਰ ਉੱਚੀ ਚੱਕ ਦਿਓ ਇਹਨਾਂ ਤੋਂ ਨਹਿਰ ਦੇ ਪੈਸੇ ਲੈ ਲਓ ਇਹ ਤੋਂ ਇਹਦੇ ਲੈ ਲਓ ਦੱਸੋ ਕੀ ਕਰਾਂ ਤਦੋਂ ਲੀਡਰ ਦਾ ਕੀ ਕੰਮ ਹੁੰਦਾ ਹੈ ਲੀਡਰ ਦੀ ਇਮੇਜ ਲੋਕਾਂ 'ਚ ਹੀ ਹੁੰਦੀ ਹੈ ਕਿ ਜਦੋਂ ਫਲਾਣਾ ਲੀਡਰ ਆਇਆ ਸੀ ਬਈ ਉਹਨੇ ਆਹ ਕਾਨੂੰਨ ਬਣਾਇਆ ਸੀ ਬੱਲੇ ਬੱਲੇ ਬਈ ਬੱਲੇ ਬੱਲੇ ਉਦੋਂ ਫਿਰ ਐਨੇ ਲੋਕਾਂ ਨੂੰ ਰੋਜ਼ਗਾਰ ਮਿਲਿਆ ਬਈ ਆਹ ਕਾਨੂੰਨ ਬਣਾਉਣ ਨਾਲ ਆਹ ਚੀਜ਼ ਦਾ ਬਚਾਅ ਹੋ ਗਿਆ ਆਹੀ ਹੁੰਦਾ ਲੀਡਰਾਂ ਦਾ ਹੁਣ ਤੱਕ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਆਪਾਂ ਐਥੇ ਕੀ ਇਮੇਜ ਹੈ ਤੂੰ ਸਾਥ 'ਚ ਜਾ ਕੇ ਝੂਠ ਬੋਲਦੋ ਕਿ ਬਜ਼ੁਰਗ ਕੋਲੇ ਝੂਠ ਬੋਲ ਦੋ ਜਮਾਂ ਝੂਠ ਬੋਲ ਦੋ ਕਿ ਤਾਇਆ ਪਟਿਆਲੇ ਦੇ ਫੁਹਾਰਾ ਚੌਂਕ ਚ ਨਾ ਪੱਪੂ ਸਮੋਸਿਆਂ ਵਾਲਾ ਇੱਕ ਰੇੜੀ ਲਾਉਂਦਾ ਹੈ ਅੱਛਾ 3000 ਦੇ ਸਮੋਸੇ ਇੱਕ ਦਿਨ ਚ ਵੇਚ ਲਦਾ ਆ ਬੱਲੇ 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 ਇੱਕ ਦਿਨ ਸੁਖਵੀਰ ਵਾਲੇ ਦਾ ਕਾਫਲਾ ਲੰਘਿਆ ਉੱਥੋਂ ਦੀ ਉਹਨੇ ਆਪਦੇ ਪੀਏ ਨੂੰ ਪੁੱਛਿਆ ਕੱਠ ਜਗਾ ਦਾ ਉਦੋਂ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ ਜੇ ਪੱਪੂ ਸਮੋਸਿਆਂ ਵਾਲੀ ਰੇੜੀ ਤੇ ਪਟਿਆਲੇ ਚ ਕੱਠ ਨਹੀਂ ਹੋਊਗਾ ਹੋਊ ਕਿੱਥੇ ਫਿਰ ਅੱਛਾ ਵੀ ਫੇਰ ਵੀ ਸ਼ੇਰਾ ਫੇਰ ਕੀਤਾ ਝੂਠ ਬੋਲ ਦੋ ਫੇਰ ਕੀਤਾ ਆ ਪਾ ਲਿਆ ਹਿੱਸਾ ਫੇਰੇੜੀ ਚ ਹੁਣ 1500 ਪੱਪੂ ਦਾ ਬਾਕੀ 1500 ਬਾਦਲ ਕਲੇ ਪੱਪੂ ਦਾ ਉਹ ਬਹੁ ਜਿਹੜਾ ਬੁੜਾ ਹੈ ਨਾ ਮੂਰੋ ਤਾਇਆ ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂ ਨਾ ਯਾਰ ਉਹ ਖਾਨਦਾਨ ਨਹੀਂ ਉਹ ਜ਼ਮੀਨਾਂ ਵਾਲੇ ਬੰਦੇ ਉਹ ਜਹਾਜਾਂ ਵਾਲੇ ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ ਉਹ ਸਮੋਸਿਆਂ ਦੀ ਰੇੜੀ ਚ ਹਿੱਸਾ ਪਾਉਣਗੇ ਨਾ ਤਾਇਆ ਮੂਰੋ ਦਾ ਐਡਰੈਸ ਦੇਊਗਾ ਪਾਲਿਆ ਹੋ ਪਾਲਿਆ ਹੋ ਇਹਨਾਂ ਨੇ ਪੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਡੇੜੀ ਦੱਬੀਆਂ ਮੂਖਪਲੀ ਵਾਲੀ ਵੀ ਦੱਬੀਆਂ ਲੈ ਕੀ ਯਾਰ ਇਹ ਮੰਜ ਲੈ ਕੇ ਜਾ ਰਹੇ ਹੋ ਇੱਥੇ ਯਾਰ ਤੁਸੀਂ ਕੀ ਕਰਨਾ ਹੈ ਪੈਸਾ ਯਾਰ ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ ਬੱਸ ਕਰੋ ਯਾਰ ਜੇ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ ਛੱਡੋ ਲੈ ਕਿਤੇ ਮੱਥੇ ਨਾ ਲੱਗ ਜਾਣ ਯਾਰ ਇਹ ਕੀ ਇਮੇਜਾਂ ਬਣਾ ਲੀਆਂ ਯਾਰ ਸਮਝ ਨਹੀਂ ਆਈ ਇਸੇ ਕਰਕੇ ਤੁਸੀਂ ਬਾਹਰ ਚਲੇ ਗਏ ਮੈਨੂੰ ਪਤਾ ਸਿਸਟਮ ਦਾ ਹੁਣ ਹੁਣ ਰਾਜ ਤੁਹਾਡਾ ਆ ਗਿਆ ਹੁਣ ਤੁਸੀਂ ਆਪ ਵੀ ਆਉਣਾ ਆਪਣੇ ਇੰਡਸਟਰੀਅਲਿਸਟ ਦੋਸਤ ਜਿਹੜੇ ਨੇ ਉਹਨਾਂ ਨੂੰ ਵੀ ਇੱਥੇ ਲੈ ਕੇ ਆਉਣਾ ਹੁਣ ਅੱਜ ਕੱਲ ਕੋਈ ਹੋ ਨਹੀਂ ਬਸ ਇੰਟਰਨੈਸ਼ਨਲ ਫਲੈਕਟਾਂ ਦਾ ਮੈਂ ਵੇਟ ਕਰ ਰਿਹਾ ਕਿਉਂਕਿ 에ਅਰ ਇੰਡੀਆ ਜਿਹੜੀ ਉਹ ਟਾਟਾ ਨੇ ਖਰੀਦ ਲਈ ਪ੍ਰਾਈਵੇਟ ਹੋ ਗਈ ਉਹਦਾ ਨਾਮ ਹੋਊਗਾ ਟਾਟਾ ਸਕਾਈ ਸੋ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਮੁਹਾਲੀ ਤੋਂ ਤੇ ਅੰਮ੍ਰਿਤਸਰ ਤੋਂ ਤੁਸੀਂ ਬੈਸਟ ਵਰਡ ਨੂੰ ਲੰਡਨ ਨੂੰ ਹੀਥਰੋ ਨੂੰ ਜਾ ਐਸਐਫਓ ਜਾਂ ਸ਼ਿਕਾਗੋ ਟ੍ਰਾਂਟੋ ਇਧਰ ਲਈ ਦੁਨੀਆ ਨੂੰ ਖੋਲ ਦੋ ਬਸ ਜਦੋਂ ਇੱਕ ਵਾਰ ਇਹ ਹੋ ਗਿਆ ਆਪਣਾ 8 ਘੰਟੇ 10 11 ਘੰਟਿਆਂ ਦਾ ਰਾਹ ਜਿਹੜਾ ਉਹ ਰਹਿ ਜੂਗਾ ਨਿਊਯਾਰਕ ਵਗੈਰਾ ਸੋ ਬਹੁਤ ਸੌਖਾ ਹੋ ਜੂਗਾ ਦਿੱਲੀ ਨਾਲ ਸਾਡੇ ਕੋਲੇ ਹਾਈਵੇ ਬਹੁਤ ਵਧੀਆ ਬਣ ਗਏ ਕੋ ਕੈਪੀਟਲ ਨਾਲ 2.5 ਘੰਟੇ ਡਰਾਈਵ ਹੈ ਬਸ ਹੋਰ ਇਸ ਤੋਂ ਵਧੀਆ ਹੋਰ ਵਪਾਰੀ ਨੂੰ ਕੀ ਚਾਹੀਦਾ ਹੁੰਦਾ ਸੋ ਤੁਸੀਂ ਆਓ ਤੁਹਾਡੇ ਪੇਕੇ ਘਰ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਕਿਉਂਕਿ ਇਹ ਧਰਤੀ ਹੈ ਜੀ ਹੈ ਮੈਂ ਹਰੇਕ ਨੂੰ ਕਹਿਣਾ ਜਿੰਨੇ ਵੀ ਆਉਂਦੇ ਆ ਉਦਯੋਗਪਤੀ ਮੈਂ ਕਹਿੰਦਾ ਇੱਕ ਵਾਰੀ ਕੰਮ ਸ਼ੁਰੂ ਕਰਕੇ ਦੇਖੋ ਇਹ ਧਰਤੀ ਇੰਨੀ ਬਰਕਤ ਵਾਲੀ ਹੈ ਨਾ ਕਿਸੇ ਨੂੰ ਭੁੱਖਾ ਨਹੀਂ ਮਨਣਦੀ ਕਿਸੇ ਨੂੰ ਘਾਟਾ ਨਹੀਂ ਪੈਣ ਦਿੰਦੀ ਇੱਥੇ ਘਾਟਾ ਨਹੀਂ ਪਿਆ ਕਦੇ ਕਿਸੇ ਨੂੰ ਜੇ ਕਿਸੇ ਨੇ ਨੀਅਤ ਸੱਚੀ ਨਾਲ ਕੰਮ ਕੀਤਾ ਹੈ ਸੋ ਇਹ ਪਤਾ ਕੀ ਹੈ ਕਈ ਵਾਰੀ ਕੀ ਹੈ ਕਿ ਆਪਣੇ ਕੋਲੇ ਤਾਂ ਉਹ ਗੁਰੂ ਮੇਰੇ ਮੇਰੀ ਦਾਦੀ ਮੈਨੂੰ ਛੋਟੀ ਜੀ ਕਹਾਣੀ ਸੁਣਾਉਂਦੀ ਸੀ ਜੀ ਤੇ ਮੈਂ ਬਾਤਾਂ ਪਾਉਨੇ ਆ ਮਾਲ ਵਿੱਚ ਸਾਡੇ ਬਾਤਾਂ ਕਹਿ ਦਿੰਦੇ ਆ ਰਾਤ ਨੂੰ ਸੌਣ ਤੋਂ ਪਹਿਲਾਂ ਬੜੀ ਵਧੀਆ ਕਮਾ ਮੇਰੇ ਅੱਜ ਤੱਕ ਯਾਦ ਆ ਉਹ ਕੋਰੇ ਮਨ ਚੋਂ ਉਹ ਲਿਖੀ ਗਈ ਮੈਨੂੰ ਕੀ ਪਤਾ ਸੀ ਮੈਨੂੰ ਇੱਥੇ ਸੁਣਾਉਣੀ ਪਊਗੀ ਤੇ ਤੁਸੀਂ ਮੈਂ ਬਹੁਤ ਵਾਰੀ ਸੁਣਾਈ ਵੀ ਇੱਕ ਦਿਨ ਸੁਣੀ ਵੀ ਹੋਊਗੀ ਕਿ ਅਸੀਂ ਕੌਣ ਆ ਸਾਡੇ ਕੋਲੇ ਸਾਡੇ ਪੁਰਖੇ ਕੌਣ ਸੀ ਇਸ ਗੱਲ ਨੂੰ ਦੱਸਦੀ ਇੱਕ 2 ਮਿੰਟ ਦੀ ਕਹਾਣੀ ਹੈ 2 ਮਿੰਟ ਵੀ ਨਹੀਂ ਲੱਗਣੇ ਗੁਰੂ ਨਾਨਕ ਸਾਹਿਬ ਜਿਸ ਵੇਲੇ ਉਦਾਸੀਆਂ ਤੇ ਪੂਰੇ ਸੱਚ ਦਾ ਹੋਕਾ ਦਿੰਦੇ ਫਿਰਦੇ ਸੀ ਨਾਲ ਬਾਬਾ ਮਰਦਾਨਾ ਸੀ ਰਬਾਬ ਲੈ ਕੇ ਤਾਂ ਕਿਸੇ ਪਿੰਡ ਦੀ ਜੂਹ ਤੇ ਬੈਠੇ ਗੁਰੂ ਸਾਹਿਬ ਨੇ ਬਾਬਾ ਰਬ ਮਰਦਾਨੇ ਨੂੰ ਕਿਹਾ ਮਰਦਾਨੇ ਰਬਾਬ ਛੇੜ ਬਾਣੀ ਉਚਰਨੀ ਐ ਬਾਬੇ ਨੇ ਰਬਾਬ ਛੇੜੀ ਮਰਦਾਨੇ ਨੇ ਤਾਂ ਆਵਾਜ਼ ਆਈ ਜਦੋਂ ਤਾਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਆਪਣੇ ਪਿੰਡ ਦੀ ਜੂਹ ਤੇ ਕੋਈ ਰੱਬ ਦਾ ਬੰਦਾ ਆ ਗਿਆ ਕੋਈ ਕੋਈ ਫਕੀਰ ਆ ਗਿਆ ਸੱਚਾ ਸਿੱਧੀ ਰੱਬ ਨਾਲ ਲਿਵਾਇ ਕਿਸਮਤਾਂ ਪਲਟ ਦੂ ਕਿਤੇ ਸੰਗ ਕਰ ਲਈ ਉਹਦੀ ਪਿੰਡ ਦੇ ਲੋਕ ਇਕੱਠੇ ਹੋ ਕੇ ਚਲੇ ਗਏ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ ਉਹ ਕਹਿੰਦੇ ਜੀ ਥੋੜੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਾਹ ਓਖੇ ਨੇ ਅਸੀਂ ਔਖੇ ਰਾਹਾਂ ਦੇ ਪਾਂਦੀਆਂ ਸੱਚ ਦੇ ਰਾਹ ਔਖੇ ਨੇ ਬਈ ਤੁਹਾਡੇ ਤੋਂ ਤੁਰਿਆ ਨਹੀਂ ਜਾਣਾ ਕਹਿੰਦੇ ਨਾ ਜੀ ਚੱਲਾਂਗੇ ਕਹਿੰਦੇ ਆ ਜਾਓ ਤੁਰੇ ਗਏ ਤੁਰੇ ਗਏ ਰਾਜ ਚਾਂਦੀ ਦੇ ਢੇਰ ਆ ਗਏ ਜੀ ਆਲੇ ਦੁਆਲੇ ਚਾਂਦੀ ਉਹ ਚਾਂਦੀ ਪਈ ਸੀ ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ ਕਹਿੰਦੇ ਮਾਰੋ ਗੋਲੀ ਸੱਚ ਨੂੰ ਲੈ ਥੋੜੇ ਚਿਰਚੀ ਕੰਮ ਬਣ ਗਿਆ ਚੱਲੀਏ ਆਪਾਂ ਕਾਫਲਾ ਅੱਦਾ ਰਹਿ ਗਿਆ ਜੀ ਗੁਰੂ ਸਾਹਿਬ ਕਹਿੰਦੇ ਹਾਂ ਬਈ ਤੁਸੀਂ ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ ਅਸੀਂ ਤਾਂ ਨਾਲ ਚੱਲਾਂਗੇ ਤੁਹਾਡੇ ਕਹਿੰਦੇ ਭਾਈ ਰਾਹ ਔਖੇ ਆ ਸਕਦੇ ਐ ਕਹਿੰਦੇ ਆ ਲੈਣ ਨੂੰ ਤੁਰੇ ਗਏ ਤੁਰੇ ਗਏ ਤੁਰੇ ਗਏ ਅਗੇ ਸੋਨੇ ਦੇ ਢੇਰ ਆ ਗਏ ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੂੰ ਸੋਨਾ ਚੱਕਿਆ ਕਹਿੰਦੇ ਚਲੋ ਚਾਂਦੀ ਵਾਲਿਆਂ ਨੂੰ ਵਧੀਆ ਰਹਿਗੇ ਥੋੜਾ ਸਬਰ ਕਰਕੇ ਉਹ ਚਾਂਦੀ ਨਾਲ ਹੀ ਮੁੜ ਗਏ ਆਪਣੇ ਕੋਲ ਸੋਨਾ ਆ ਗਿਆ ਬੰਦੇ ਹੀ 10 ਰਹਿ ਗਏ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਉਹ ਕਹਿੰਦੇ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਨੇ ਨਾ ਕਹਿੰਦੇ ਆ ਲੈਣ ਤੋਂ ਚੱਲਾਂਗੇ ਤੁਰੇ ਗਏ ਤੁਰੇ ਗਏ ਅਗੇ ਹੀਰੇ ਮੋਤੀਆਂ ਦੇ ਢੇਰ ਆ ਗਏ ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ ਕਹਿੰਦੇ ਲੈ ਆਪਾਂ ਦੋਨਾਂ ਤੋਂ ਹੀ ਵਧੀਆ ਰਹਿ ਗਏ ਉਹ ਵੀ ਲੈ ਕੇ ਘਰਾਂ ਨੂੰ ਮੁੜ ਗਏ ਜੀ ਰਹਿ ਗਿਆ ਇਕੱਲਾ ਬਾਬਾ ਮਰਦਾਨਾ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਵੀ ਤੂੰ ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ ਮੈਂ ਤਾਂ ਉਹਨਾਂ ਤੋਂ ਅਮੀਰ ਆ ਕਹਿੰਦੇ ਕਮਾਲ ਐ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਹੋਸ਼ ਚ ਐ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ ਤੂੰ ਉਹਨਾਂ ਤੋਂ ਅਮੀਰ ਕਿਵੇਂ ਐ ਕਹਿੰਦਾ ਬਾਬਾ ਜੀ ਮਨ ਨੂੰ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਆ ਕਿਉਂਕਿ ਜਿਹੜਾ ਹੀਰੇ ਮੋਤੀ ਤੇ ਸੋਨਾ ਚਾਂਦੀ ਵੰਡੀ ਜਾਂਦਾ ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋਊਗਾ ਜੀ ਸਰਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕੌਣ ਬਣਾਉਂਦਾ ਲੋਕ ਪਬਲਿਕ ਤੇ ਫਿਰ ਜੇ ਸਾਡੇ ਨਾਲ ਲੋਕ ਹੀ ਮੇਰੇ ਨਾਲ ਨੇ ਤਾਂ ਫਿਰ ਮੇਰੇ ਤੋਂ ਵੱਡਾ ਕਹ ਜਾਨਾ ਕੀ ਇਹਦੇ ਕੋਲੇ ਆ ਜੀ ਫਿਰ ਮੈਨੂੰ ਕਿਸੇ ਹੋਰ ਕਰੰਸੀ ਦੇ ਨੋਟਾਂ ਬਾਰੇ ਸੋਚਣ ਦੀ ਕੀ ਲੋੜ ਹੈ ਜਦੋਂ ਲੋਕਾਂ ਦਾ ਪਿਆਰ ਹੀ ਮੇਰੇ ਕੋਲੇ ਹੋ ਗਿਆ ਕਿਤੇ ਇੰਨਾ ਪਿਆਰ ਮਿਲਦਾ ਆ ਹੁਣ ਆਇਆ ਮੈਂ ਆ ਪਿੰਡਾਂ ਦੇ ਲੋਕ ਬਾਹਰ ਖੜੇ ਨੇ ਕਰ ਲ ਜਿੱਥੇ ਜਾਣਾ ਮਾਵਾ ਭੈਣਾ ਬਜ਼ੁਰਗ ਬਾਹਰ ਖੜ ਜੰਦੇ ਨੇ ਦੋ ਦੋ ਘੰਟੇ ਵੇਟ ਕਰਨ ਲੱਗ ਜਾਂਦੇ ਕਈ ਵਾਰੀ ਪੁਲਿਸ ਤੋਂ ਪਤਾ ਲੱਗ ਜਾਂਦਾ ਕਿ ਇੱਥੇ ਕੌਣ ਲੰਗੂਗਾ ਹੱਥ ਕੋਈ ਰੋਟੀ ਲਈ ਖੜਾ ਹੁੰਦਾ ਹੈ ਕੋਈ ਦੁੱਧ ਦਾ ਗਲਾਸ ਨਹੀਂ ਖੜਾ ਹੁੰਦਾ ਮੈਂ ਸੋਚਦਾ ਇੰਨਾ ਪਿਆਰ ਯਾਰ ਕਈ ਵਾਰੀ ਗੱਡੀ ਚੋਂ ਫੁੱਲ ਕੱਢਣੇ ਪੈਂਦੇ ਨੇ ਬੈਠਣ ਵਾਸਤੇ ਜਗ੍ਹਾ ਬਣਾਉਣ ਲਈ ਇੰਨੇ ਫੁੱਲ ਹੋ ਜਾਂਦੇ ਨੇ ਮੈਂ ਇੱਕ ਦਿਨ ਸੋਚਿਆ ਭਗਵਾਨ ਤਮਾਨਾ ਇੱਕ ਪਾਸੇ ਤਾਂ ਪਿਆਰ ਹੈ ਕੋਈ ਪੱਗ ਚੋਂ ਫੁੱਲ ਗੱਡੀ ਚੋਂ ਫੁੱਲ ਮਾਵਾਂ ਸਿਰ ਫਲੋਸ ਦਿਆਂ ਨੇ ਨੌਜਵਾਨ ਮੁੰਡੇ ਮੋਢੇ ਦੇ ਹੱਥ ਧਰ ਕੇ ਸੈਲਫੀਆਂ ਲੈਂਦੇ ਨੇ ਹੈ ਤੇ ਇੱਕ ਤਰ੍ਹਾਂ ਦਾ ਇੰਨਾ ਇਹ ਪਿਆਰ ਹੈ ਦੂਜੇ ਪਾਸੇ ਕਾਲੀ ਕਾਂਗਰਸੀ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਣੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਈ ਕੱਦੀ ਯਾਰਾ ਇਹਜ ਪਿਸਤਾ ਨਾ ਹੀ ਕਰਵਾਵੇ ਰੱਬ ਮੈਂ ਤਾਂ ਪਰਮਾਤਮਾਗੇ ਹੀ ਅਰਦਾਸ ਕਰਦਾ ਹਾਂ ਇਹ ਪਰਮਾਤਮਾ ਜਿੰਨੀ ਕਿੱਜਤ ਬਣ ਗਈ ਇੰਨੀ ਕੀ ਬਣਾਈ ਰੱਖੀ ਭਾਵੇਂ ਵਧਾਈ ਨਾ ਪਰ ਘਟਾਈ ਨਾ ਕਿਸੇ ਕਿਸੇ ਇਹਜ ਚੱਕਰ ਚ ਨਾ ਪਾ ਦੇ ਕਿ ਬਦਨਾਮੀ ਹੋ ਜੇ ਮੇਰੀ ਵੀ ਤੇ ਮੇਰੇ ਪੰਜਾਬ ਦੀ ਸੋ ਮੈਂ ਇਹ ਕਹਿਣਾ ਉਹਨਾਂ ਨੂੰ ਕੋਈ ਇੱਧਰ ਜਾ ਵੜਦਾ ਕੋਈ ਉੱਧਰ ਜਾ ਵੜਦਾ ਮੈਂ ਉਹਨਾਂ ਨੂੰ ਵੀ ਇਹ ਕਹਿਣਾ ਮੈਂ ਕਿਸੇ ਪਾਰਟੀ ਚ ਲੈ ਕੇ ਕਿਸੇ ਪਾਰਟੀ ਚ ਇਹ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ ਜਨਾਬ ਬਿਸ਼ਰਮਾ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਸੋ ਇਸ ਕਰਕੇ ਪੰਜਾਬ ਦੀ ਗਰਦਨ ਕਦੇ ਚੁੱਕਣੀ ਨਹੀਂ ਦੇਣੀ ਜਦੋਂ ਤੁਸੀਂ ਨਾਲ ਆਗੇ ਸਾਡਾ ਹੋਰ ਹੌਸਲਾ ਵਧੂਗਾ ਔਰ ਭਗਤ ਸਿੰਘ ਹੋਰਾਂ ਦੇ ਪਿੰਡ ਜਾ ਕੇ ਸੌਹ ਚੱਕੀਆਂ ਹੋਈਆਂ ਨੇ ਤੇ ਆਪ ਉਹਨਾਂ ਦਾ ਉਹਨਾਂ ਦੇ ਕਿਤੇ 0.01% ਵੀ ਕਿਤੇ ਉਹਨਾਂ ਨੂੰ ਫੋਲੋ ਕਰ ਲੀਏ ਬਹੁਤ ਸੁਧਾਰ ਹੋ ਜਾਊਗਾ ਔਰ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਹੈ ਪੂਰੇ ਦੇਸ਼ ਦਾ ਜਿੱਦ ਦੇ ਪੰਜਾਬ ਨੰਬਰ 1 ਸੂਬਾ ਬਣਿਆ ਭੰਗੜੇ ਗਿੱਧੇ ਪਏ ਇਹ ਜਿਆਦਾ ਦੂਰ ਨਹੀਂ ਹੈਗਾ ਇਹ ਕੰਮ ਇਹ ਜਦੋਂ ਇਮਾਨਦਾਰ ਨੇ ਕੰਮ ਕਰ ਰਹੇ ਆ ਸੋ ਇਸ ਕਰਕੇ ਸਭ ਕੁਝ ਪਾਰਦਰਸ਼ੀ ਹੈ ਤੁਸੀਂ ਆਪਣੇ ਵੈਬਸਾਈਟ ਖੋਲੋ ਤੁਸੀਂ ਅੱਜ ਵੀ ਮਿਲੋ ਅਫਸਰ ਇੱਥੇ ਰਹਿਣਗੇ ਆ ਜਿਹੜੇ ਇੰਗਲੈਂਡ ਤੋਂ ਆਏ ਸੀ ਸੱਗੂ ਸਾਹਿਬ ਉਹਨਾਂ ਦਾ ਉਹਨਾਂ ਨੂੰ ਦੇਖ ਲਓ ਇੱਥੇ ਉਹਨੂੰ ਕਿੱਥੋਂ ਬੋਨ ਐਂਡ ਬਰੋਟ ਤੋਂ ਲੰਡਨ ਦੇ ਨੇ ਉਹ ਕਿੱਥੋਂ ਆ ਕੇ ਇੱਥੇ ਕੇਸ ਲੜ ਲੈਂਦੇ 12 ਕਰੋੜ ਰੁਪਏ ਦੀ ਪ੍ਰਾਪਰਟੀ ਪਈ ਸੀ ਸਮਝਾ ਤੱਕ ਰਹਾਤਾ 12 ਕਰੋੜ ਰੁਪਏ ਚੋਂ 1 ਕਰੋੜ ਚ ਇੱਕ ਉਹਨੂੰ ਦੇਤਾ ਮਤਲਬ ਵੀ ਉਹਨਾਂ ਦੀ ਪ੍ਰਾਪਰਟੀ ਪਈ ਸੀ ਇੱਥੇ ਤਾਂ ਆ ਵੀ ਉਹਨਾਂ ਦੀ ਪ੍ਰਾਪਰਟੀ ਉਹਨਾਂ ਦੀ ਆਪਣੀ ਮਾਲਕੀਅਤ ਹੈ ਉਹਨਾਂ ਕੋਲੇ ਤਾਂ ਉਹ ਲੈ ਕੇ ਜਾਣ ਸੋ ਇਸ ਕਰਕੇ ਤੁਹਾਡੇ ਵੀ ਬਹੁਤ ਸਾਰੇ ਕੇਸ ਹੋਣਗੇ ਇੱਥੇ ਬੈਠਿਓ ਸੁਣ ਕੇ ਜਾਇਓ ਔਰ ਨਾਰ ਸੁਣਾ ਕੇ ਵੀ ਜਾਇਓ ਸੁਜੈਸ਼ਨ ਬਾਕਸ ਵੀ ਅਸੀਂ ਰੱਖਿਆ ਸਾਨੂੰ ਦੱਸੋ ਹੋਰ ਕੀ ਕਰ ਸਕਦੇ ਆ ਤੁਹਾਡੇ ਕੋਲ ਬ੍ਰਿਲੀਅੰਟ ਆਈਡੀਆ ਹੋ ਸਕਦੇ ਨੇ ਕਿਉਂਕਿ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ ਇਕੱਠੇ ਮਿਲ ਕੇ ਕੰਮ ਕਰਨ ਦਾ ਜ਼ਮਾਨਾ ਹੈ ਸੋ ਜੇ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਹਾਂ ਯਾਰ ਭਗਵੰਤ ਮਾਨ ਆਪ ਉਹੀ ਹੈ ਉਹ ਹੈ ਜੀ ਹੈ ਆਪਣੇ ਵਰਗਈ ਹੈ ਆਪਣੇ ਘਰਾਂ ਦੇ ਚੁੱਲਿਆਂ ਦੀ ਗੱਲ ਕਰਦਾ ਹੈ ਆਪਾਂ ਡਰੱਗ ਦੇ ਜਿਹੜੇ ਕਲੰਕ ਲੱਗੇ ਉਹ ਵੀ ਹਟਾ ਦੇਣੇ ਨੇ ਲੱਗੇ ਹੋਇਆ ਬਹੁਤ ਵੱਡਾ ਨੈਕਸਸ ਹੈ ਤੋੜਨ ਨੂੰ ਟਾਈਮ ਲੱਗ ਜਾਂਦਾ ਕਈ ਵਾਰੀ ਥੋੜਾ ਜਿਹਾ ਸਬਰ ਰੱਖਿਓ ਡਰੱਗ ਦਾ ਵੀ ਕਲੰਕ ਜਿਹੜਾ ਲੈ ਜਾਊਗਾ ਕਿਉਂਕਿ ਜਦੋਂ ਬੱਚੇ ਸਾਡੇ ਕੰਮ ਤੇ ਲੱਗ ਗਏ ਉਦੋਂ ਫਿਰ ਉਦੋਂ ਫਿਰ ਬੇਲਾਮਨ ਸ਼ੈਤਾਨੀ ਦਾ ਘਰ ਉਦੋਂ ਬੇਲਾਮਨ ਜਦੋਂ ਕੋਈ ਰਹਿ ਹੈ ਹੀ ਨਹੀਂ ਫਿਰ ਉਹ ਕਿੱਥੇ ਵੇਚ ਜਾਣਗੇ ਜੀ ਡਰੱਗ ਉਹਨਾਂ ਦੇ ਗਾਹਕ ਹੀ ਖਤਮ ਕਰ ਦੋ ਨੌਕਰੀਆਂ ਦੇ ਦੋ ਇੰਡਸਟਰੀ ਲਾਓ ਕੰਮ ਕਰ ਦਿਓ ਉਹਨਾਂ ਨੂੰ ਉਹਨਾਂ ਦੇ ਸਟਾਰਟਅਪ ਉਹਨਾਂ ਦੇ ਆਪ ਦੇ ਬਿਜ਼ਨਸ ਸ਼ੁਰੂ ਕਰਾ ਦਿਓ ਤੇ ਕੋਈ ਮਾਂ ਦਾ ਪੁੱਤ ਕੋਈ ਇੱਕ ਇੱਥੇ ਆ ਕੇ ਵੇਚ ਕੇ ਦਿਖਾਵੇ ਕੋਈ ਸਾਡੇ ਨਸ਼ਾ ਜਦੋਂ ਗਾਹਕ ਹੀ ਨਹੀਂ ਹੈਗੇ ਸੋ ਇਸ ਕਰਕੇ ਹੁਣ ਥੋੜਾ ਜਿਹਾ ਬੇਲਾਮਨ ਹੈ ਛਤਾਨੀ ਦਾ ਘਰ ਹੈ ਕੋਈ ਗੱਲ ਨਹੀਂ ਬੱਚੇ ਨੇ ਐਡਿਕਟਡ ਹੋ ਗਏ ਜਿਹੜੇ ਐਡਿਕਟਡ ਵੀ ਹੋ ਗਿਆ ਸੀ ਉਹਨਾਂ ਨੂੰ ਮਰੀਜ਼ ਕਹਿੰਦੇ ਆ ਪੇਸ਼ੈਂਟ ਕਹਿੰਦੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਕੋਈ ਨਸ਼ੇੜੀ ਨਹੀਂ ਕਹਿੰਦੇ ਅਸੀਂ ਕਾਉਂਸਲਿੰਗ ਕਰਕੇ ਉਹਨੂੰ ਵੀ ਵਾਪਸ ਸਮਾਜ ਚ ਲੈ ਕੇ ਆਵਾਂਗੇ ਔਰ ਤੁਸੀਂ ਸਾਡੇ ਨਾਲ ਆ ਜਾਓਗੇ ਹੋ ਸਾਡਾ ਹੌਸਲਾ ਵੱਧ ਜਾਊਗਾ ਔਰ ਜੇ ਤੁਹਾਨੂੰ ਲੱਗਦਾ ਕਿ ਹਾਂ ਯਾਰ ਉਹ ਅਜੇ ਗੱਲਾਂ ਹੋਈਆਂ ਨੇ ਜਿਹੜੀਆਂ ਅਸੀਂ ਚਾਹੁੰਦੇ ਸੀ ਕੋਈ ਪ੍ਰੀੜੀ ਗੱਲ ਜਾਂ ਕੋਈ ਉਹ ਨਹੀਂ ਕੋਈ ਸਾਨੂੰ ਬੜੇ-ਬੜੇ ਸੁਪਨੇ ਜਾਂ ਕੋਈ ਹੋਰ ਹਕੀਕਤਾਂ ਦੀ ਗੱਲ ਕਰਦੇ ਆਂ ਤਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਮੇਰਾ ਤੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ ਸੋ ਬਹੁਤ-ਬਹੁਤ ਬਹੁਤ-ਬਹੁਤ ਮਿਹਰਬਾਨੀ ਐਨਾ ਪਿਆਰ ਐਨਾ ਸਤਿਕਾਰ ਦਿੰਨੇ ਹੋ ਇਹੀ ਪਿਆਰ ਸਤਿਕਾਰ ਹੈ ਜਿਹੜਾ ਮੇਰੇ ਖੰਭ ਨੇ جڑا اڑائی اڈائی ہے لوگوں کو اکثر کہتے سنا ہے جندہ رہے تو پھر ملیں گے لوگوں کو اکثر کہتے سنا ہے جندہ رہے تو پھر ملیں گے لیکن اس دل نے کہا ہے ملتے رہے تو جندہ رہیں گے بار بار ملیں گے جدو مرضی جی آ کے ملو ਸਾਡੇ ਮੰਤਰੀਆਂ ਦੇ ਸਾਡੇ ਅਫਸਰਾਂ ਦੇ ਮੁੱਖ ਮੰਤਰੀ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਨੇ ਆਓ ਮਿਲ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ ਕੋਈ ਲੰਡਨ ਪੈਰਿਸ ਕੈਲੀਫੋਰਨੀਆ ਬਣਾਉਣ ਦੀ ਲੋੜ ਹੀ ਨਹੀਂ ਸਾਨੂੰ ਸਾਡਾ ਪੰਜਾਬ ਹੀ ਮੋੜ ਦੋ ਪੰਜਾਬ ਜਿੱਦਾਂ ਪੰਜਾਬ ਬਣ ਗਿਆ ਉਸ ਦਿਨ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊ ਕਿ ਜਦੋਂ ਪੰਜਾਬ ਦੁਬਾਰੇ ਲੀਹਾਂ ਤੇ ਚੜਿਆ ਉਸ ਵੇਲੇ ਕਿਹੜੇ-ਕਿਹੜੇ ਲੋਕਾਂ ਨੇ ਇਹਦੇ ਵਿੱਚ ਹਿੱਸਾ ਪਾਇਆ ਤੁਹਾਡਾ ਸਾਰਿਆਂ ਦਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ ਬਹੁਤ-ਬਹੁਤ ਤੁਹਾਡਾ ਧੰਨਵਾਦ ਬੋਲੇ ਸੋਨਿਆ ਵਾਇਗੁਰੂ ਜੀ ਕਾ ਕਾਲਾ ਚਾ ਵਾਇਗੁਰੂ ਜੀ ਕੀ